S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭੁਪਿੰਦਰ ਸਿੰਘ। ਅਸੀਂ ਅਕਸਰ ਦੇਖਿਆ ਕਿ ਪੈਸਿਆਂ ਦਾ ਲੈਣ ਦੇਣ ਵੱਡੇ ਵੱਡੇ ਰਿਸ਼ਤਿਆਂ ਦੇ ਵਿੱਚ ਦਰਾਰ ਪੈਦਾ ਕਰ ਦਿੰਦਾ ਹੈ ਅਤੇ ਅਜਿਹੇ ਦੇ ਵਿੱਚ ਕਈ ਵਾਰ ਅਜਿਹੀਆਂ ਦੁਰਘਟਨਾਵਾਂ ਹੋ ਜਾਂਦੀਆਂ ਨੇ ਜਿਸ ਦੀ ਪੂਰਤੀ ਕਦੇ ਵੀ ਨਹੀਂ ਕੀਤੀ ਜਾ ਸਕਦੀ। ਦਰਅਸਲ ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ ਅਤੇ ਝਗੜੇ ਦੇ ਵਿੱਚ ਇੱਕ ਸ਼ਖਸ ਦੀ ਜਾਨ ਚਲੀ ਜਾਂਦੀ ਹੈ। ਦਰਅਸਲ ਮਾਮਲਾ ਅੰਮ੍ਰਿਤਸਰ ਦੇ ਪਿੰਡ ਮੂਲੇ ਚੱਕ ਦਾ ਹੈ, ਜਿੱਥੇ ਇੱਕ ਨਿੱਜੀ ਕੰਪਨੀ ਜੋ ਕਿ ਫਾਈਨਾਂਸ ਦਾ ਕੰਮ ਕਰਦੀ ਹੈ, ਉਸ ਦਾ ਕਰਿੰਦਾ ਆਪਣੇ ਦਿੱਤੇ ਹੋਏ ਪੈਸੇ ਲੈਣ ਦੇ ਲਈ ਪਿੰਡ ਮੂਲੇ ਚੱਕ ਦੇ ਇੱਕ ਸ਼ਖਸ ਦੇ ਕੋਲ ਜਾਂਦਾ ਹੈ ਤਾਂ ਉਸ ਸ਼ਖਸ ਦੇ ਵੱਲੋਂ ਉਸ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਉਸ ਸ਼ਖਸ ਦੇ ਵੱਲੋਂ ਅਤੇ ਉਸ ਦੀ ਪਤਨੀ ਦੇ ਵੱਲੋਂ ਇੱਟਾਂ ਦੇ ਨਾਲ ਇਸ ਰਿਕਵਰੀ ਕਰਿੰਦੇ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਕਰਕੇ ਉਸ ਦੀ ਹਾਲਤ ਨਾਜ਼ੁਕ ਹੋ ਜਾਂਦੀ ਹੈ ਅਤੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਰਿਕਵਰੀ ਕਰਿੰਦੇ ਦੇ ਉੱਪਰ ਕੁਝ ਲੋਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਅਤੇ ਇਸ ਹਮਲੇ ਦੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਦਰਅਸਲ ਮਾਮਲਾ ਪਿੰਡ ਮੂਲੇ ਚੱਕ ਦਾ ਹੈ, ਜਿੱਥੇ ਰਿਕਵਰੀ ਕਰਨ ਗਏ ਐਮਜੀ ਫਾਈਨਾਂਸ ਕੰਪਨੀ ਦੇ ਕਰਿੰਦੇ ਦੇ ਉੱਪਰ ਲੋਕਾਂ ਨੇ ਇੱਟਾਂ ਚਲਾ ਦਿੱਤੀਆਂ ਅਤੇ ਇੱਟਾਂ ਉਸ ਦੇ ਉੱਪਰ ਲੱਗਣ ਦੇ ਕਰਕੇ, ਉਸ ਦੇ ਸਿਰ ਦੇ ਉੱਪਰ ਲੱਗਣ ਦੇ ਕਰਕੇ ਉਸ ਦੀ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋ ਗਈ। ਦਰਅਸਲ ਰਿਕਵਰੀ ਕਰਿੰਦਾ ਦੋਸ਼ੀ ਦੇ ਕੋਲੋਂ ਕਿਸ਼ਤਾਂ ਲੈਣ ਦੇ ਲਈ ਗਿਆ ਸੀ, ਪਰ ਅੱਗੇ ਉਹਨਾਂ ਨੇ ਹਮਲਾ ਕਰ ਦਿੱਤਾ ਅਤੇ ਜਿਸ ਦੇ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਹੁਣ ਪੀੜਤ ਪਰਿਵਾਰ ਦੇ ਵੱਲੋਂ ਰੋ ਰੋ ਕੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮਨਜੀਤ ਕੌਰ।
ਕੀ ਮਾਮਲਾ ਹੈ ਜਿਹੜਾ
ਮਾਮਲਾ ਐਮਜੀ ਕੰਪਨੀ 'ਚ ਆਪਾਂ ਕੰਮ ਕਰਦੇ, ਸਾਰੇ ਵਰਕਰ ਹੈਗੇ ਆ। ਸਾਡਾ ਵਰਕਰ ਉਹ ਅ, ਗਿਆ ਸੀ ਐਮਜੀ ਕੰਪਨੀ ਕਿਸ਼ਤਾਂ ਫੜਨ ਗਿਆ ਸੀ ਕਿਰੋਂ। ਪਹਿਲਾਂ ਉਹਨਾਂ ਨੇ ਬੁਲਾ ਲਿਆ ਵੀ ਆ ਜਾਓ ਤੁਸੀਂ ਕਿਸ਼ਤਾਂ ਲੈ ਲਓ। ਫਿਰ ਜਿਹੜੀਆਂ ਪਿਛਲੀਆਂ ਕਿਸ਼ਤਾਂ ਮੰਗੀਆਂ, ਕਹਿੰਦਾ ਤੈਨੂੰ ਪਿਛਲੀਆਂ ਕੀ ਆ ਵੀ ਕਿਸ਼ਤਾਂ ਨਹੀਂ ਦੇਣੀਆਂ ਤੈਨੂੰ। ਸਰ ਫੜ ਕੇ ਉਹਨਾਂ ਨੇ ਸਾਰੇ ਘਰਦਿਆਂ ਨੇ ਇੱਟ ਮਾਰੀਆਂ, ਇੱਟਾਂ ਮਾਰ ਕੇ ਉਹਨੂੰ ਉੱਥੇ ਹੀ ਖਤਮ ਕਰ।
ਕਿੰਨੀ ਦੇਰ ਪਹਿਲਾਂ ਫੋਨ ਕੀਤਾ?
ਪੁਲਿਸ ਵਾਲਿਆਂ ਨੂੰ ਮੌਕੇ ਤੇ ਹੀ ਫੋਨ ਕਰਤਾ, ਪਰ ਪੁਲਿਸ ਵਾਲੇ ਅਜੇ ਤੱਕ ਨਹੀਂ ਆਏ, ਅਜੇ ਤੱਕ ਨਹੀਂ ਆਏ ਵੀ। ਹਾਂਜੀ, ਆ ਵੇਖੋ, ਆ ਵੇਖੋ, ਤੇ ਦੋ ਤਿੰਨ ਚਾਰ ਘੰਟੇ ਹੋ ਚਲੇ, ਛੇ ਵਜੇ ਦੀ ਗੱਲ ਜੋ, ਤੇ ਟਾਈਮ ਵੇਖੋ ਕਿਹੜਾ ਹੁੰਦਿਆ ਜੋ।
ਕੀ ਕਰਾਂ ਕੀ ਜ਼ਿੰਮੇਵਾਰੀਆਂ ਪਾ ਗਿਆ?
ਮੇਰੇ ਪੁੱਤ ਨੇ ਕੀ ਵਿਗੜਾਇਆ ਸੀ? ਹਾਂ, ਇਹ ਕਿਹਦੇ ਆਸਰੇ?
ਜ਼ਿੰਮੇਵਾਰੀਆਂ ਪਾ ਗਿਆ ਵੇ ਮੇਰੀ ਜ਼ਿੰਮੇਵਾਰੀ ਦੇ ਨਾ ਪਾਵੇ।
ਸੀਤਾ। ਮੇਰਾ ਬੇਟਾ ਮੇਰਾ ਤਾਂ ਕੱਲਾ ਕੱਲਾ ਬੇਟਾ ਆ।
ਇਹਨਾਂ ਕਮਲਿਆਂ ਨੂੰ ਕੀ ਕੀ ਸਹਾਰਾ
ਹਾਂ, ਮੇਰਾ ਬੇਟਾ ਕੱਲਾ। ਅਸੀਂ ਤਾਂ ਉਹਦੇ ਆਸਰੇ ਜੀਂਦੇ ਆ, ਅਸੀਂ ਕਿਹਦੇ ਆਸਰੇ ਜੀਵਾਂਗੇ? ਅਸੀਂ ਕਿਹਦੇ ਆਸਰੇ ਜੀਵਾਂਗੇ?
ਮੈਂ ਲੋਕਾਂ ਦੀਆਂ ਕੋਠੀਆਂ ਸਾਫ਼ ਕਰ ਕਰ ਖਵਾਊਂ।
ਅਸੀਂ ਕਿਹਦੇ ਆਸਰੇ ਜੀਣਾ? ਕੀ ਵਿਗੜਾਇਆ ਆ ਕਿਹਦਾ?
ਕਿਹੜਾ ਬੰਦਿਆਂ ਵਾਂਗੂ ਕੰਮ ਕਰਦੀ ਨਹੀਂ, ਮੈਂ ਕਿਹੜਾ ਬੰਦਿਆਂ ਵਾਂਗੂ ਕੰਮ ਕਰਾਂ? ਦੱਸ ਮੈਨੂੰ, ਤੁਹਾਨੂੰ ਕੀ ਖਵਾਵਾਂ, ਕੀ ਖਵਾਉਣਾ ਤੁਹਾਨੂੰ ਡੈਡੀ? ਤੇਰਾ ਕਿੱਥੇ ਇਲਾਜ ਕਰਾਵਾਂ ਮੈਂ ਤੁਹਾਨੂੰ ਕਿਸ ਤਰ੍ਹਾਂ ਮੈਂ ਕੀ ਕਰਾਂ?
ਨਾ ਕਰ ਬੱਚੇ ਨੂੰ ਲਾਇਆ।
ਮੈਂ ਮੈਨੂੰ ਸੱਦ ਕੇ ਕੰਮ ਕਰਾਉਂਦਾ ਮੈਂ ਹੁਣ ਵੀ
ਲਈ। ਮੈਂ ਕੀ
ਸੰਦੀਪ ਸਿੰਘ ਨਾਮ ਮੇਰਾ ਭਾਜੀ, ਪਿੰਡ ਰੀਆ ਮੇਰਾ ਭਾਜੀ, ਮੂਲੇ ਚੱਕ ਨਾ ਸਾਡਾ ਕੰਮ ਰਿਕਵਰੀ ਦਾ। ਉੱਥੇ ਸਰ ਰਿਕਵਰੀ ਕਰਨ ਗਏ ਅਸੀਂ, ਅੱਜ ਨਾ ਬੈਠੇ ਸਰ ਰਿਕਵਰੀ ਕਰਦੇ ਆ। ਉਹ ਬੰਦੇ ਕੋਲ ਰਿਕਵਰੀ ਪੈਸੇ ਮੰਗੇ ਕੋ, ਉਹਨੇ ਕੋ ਸੁਣਿਆ ਨਹੀਂ, ਇੱਟਾਂ ਮਾਰਨਾ ਸ਼ੁਰੂ ਕਰਤੀਆਂ ਬੰਦੇ ਨੇ। ਇੱਟ ਸਰ ਉਹ ਲੱਗੀ ਉਹਦੇ ਨਸ ਦੇ ਅੰਦਰ, ਥੋੜ੍ਹਾ ਖੂਨ ਪੈ ਗਿਆ ਉਹਦੇ ਅੰਦਰ। ਬਸ ਸਾਰੀ ਰਿਕਵਰੀ, ਹੋਰ ਕੁਛ ਨਹੀਂ।
ਝਗੜੇ ਦਾ ਕਾਰਨ ਕੀ ਹੈਗਾ?
ਸਰ ਰਿਕਵਰੀ ਦਾ ਕੰਮ ਹੀ ਕਿਸ ਤਰ੍ਹਾਂ ਕੰਮ ਹੀ ਸਾਰਾ ਕਿਸ਼ਤਾਂ ਮੰਗੀਆਂ ਉਹਦੇ ਕੋਲ, ਤੇ ਉਹ ਸਰ ਨਹੀਂ ਦਿੰਦਾ ਕਿਸ਼ਤਾਂ, ਇਹ ਕੰਮ ਬਸ ਹੋਇਆ।
ਅੱਛਾ, ਕਿਸ਼ਤਾਂ ਨਾ ਦੇਣ ਕਰਕੇ ਉਹਨੇ ਹਮਲਾ ਕਰਤਾ?
ਹਮਲਾ ਕਰਤਾ।
ਕਿੰਨੇ ਬੰਦੇ ਗਏ ਹਮਲਾ ਕਰਨ ਵਾਲੇ?
ਸਰ, ਉਹ ਚਾਰ ਪੰਜ ਬੰਦੇ ਹੈਗੇ ਜੀ।
ਤੇ ਤੁਸੀਂ ਕਿੰਨੇ ਜਣੇ ਗਏ?
ਤਾਂ ਦੋ ਜਣੇ, ਤਿੰਨ ਜਣੇ ਸੀ ਸਰ, ਇੱਕ ਲੜੀਆਂ ਲੇਡੀ ਸੀ ਅੰਨਾ ਤੇ ਦੋ ਸਹੀ ਦੋ ਅਸੀਂ।
ਜਿਹੜੇ ਜਿਹੜੇ ਬੰਦੇ ਦਾ ਹਮਲਾ ਕੀਤਾ, ਉਹਦਾ ਨਾਮ ਕੀ ਹੈ ਜੀ?
ਸਰ, ਹਰਮਨ, ਹਰਮਨ, ਹਰਮਨ ਸਰ ਦਾ ਹਰਮਨ।
ਕਿੰਨੀ ਕੁ ਉਮਰ ਹੈਗੀ ਜੀ ਉਹਦੀ?
ਸਰ, ਸੋਜੀ ਉਮਰ ਸਤਾਈ ਸਾਲ ਉਮਰ ਆ, ਸਤਾਈ ਸਾਲ।
ਪੁਲਿਸ ਨੇ ਕੰਪਲੇਂਟ ਕੀਤੀ ਇਸ ਬਾਰੇ?
ਸਰ, ਹਜੇ ਤਾਂ ਕੁਛ ਨਹੀਂ ਕੀਤਾ ਸਰ।
ਹਾਲੇ ਤੁਸੀਂ ਕੋਈ ਇੱਕ ਸੌ ਬਾਰਾਂ ਤੇ ਫੋਨ ਕੀਤਾ ਹੈ?
ਸਰ, ਕਿਤੇ ਸਰ ਕਿਤੇ ਨਹੀਂ ਕੀਤਾ ਸਰ।
ਹਾਲੇ ਪੁਲਿਸ ਕੰਪਲੇਂਟ ਕੋਈ ਨਹੀਂ ਕੀਤੀ?
ਸਰ, ਨਹੀਂ ਕੀਤਾ।
ਤੇ ਹਸਪੀਟਲ ਆਏ, ਕੋਈ ਇਲਾਜ ਹੋਇਆ ਕਿ ਰਸਤੇ 'ਚ ਹੀ ਡੈਥ ਹੋ ਗਈ?
ਸਰ, ਹਸਪੀਟਲ ਆਂਦਾ ਆ, ਉੱਥੇ ਚੈੱਕ ਕੀਤਾ, ਕਹਿੰਦੇ ਉਹ ਡੈਥ ਹੋ ਗਈ ਰਸਤੇ।
ਮੈਂ ਕਿ ਰਸਤੇ 'ਚ ਹੀ ਹੋ ਗਈ।
ਰਸਤੇ।
ਕੀ ਮੰਗ ਕੀ ਕਰਦੇ?
ਸਰ, ਅਸੀਂ ਇਨਸਾਫ਼ ਮੰਗਦੇ ਸਰ, ਇਨਸਾਫ਼ ਮੰਗਦੇ ਆਪਣਾ।
ਇਹ ਜਿਹੜਾ ਬੰਦੇ ਦੀ ਅਹ, ਮੌਤ ਹੋਈ, ਕਿਹੜੀ ਜਗ੍ਹਾ ਤੇ ਰਹਿਣ ਵਾਲਾ ਸੀ?
ਸਰ, ਇਹ ਗਿੱਲਾਂ ਵਾਲੀ ਪਿੰਡ ਤੋਂ ਸਰ, ਬਟਾਲੇ ਕੋਲ ਉੱਥੋਂ। ਸਰ।
ਇਹਨਾਂ ਦਾ ਵੀ ਨਾਲ ਰਿਕਵਰੀ ਦਾ ਹੀ ਕੰਮ ਹੈਗਾ ਇਹਦਾ?
ਸਰ, ਕੰਪਨੀ ਬੌਂਸਰ ਸਰ, ਕੰਪਨੀ ਜੀ।
ਅੱਛਾ, ਤੁਸੀਂ ਬਾਉਂਸਰ ਜੀ?
Bouncer company.
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਨੇ ਕੈਮਰੇ ਦੇ ਸਾਹਮਣੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਦੋਸ਼ੀ ਫਰਾਰ ਦੱਸੇ ਜਾ ਰਹੇ ਹਨ, ਪਰ ਦੋਸ਼ੀ ਦੇ ਇੱਕ ਭਰਾ ਨੂੰ ਉਹਨਾਂ ਦੇ ਵੱਲੋਂ ਬਿਠਾ ਲਿਆ ਗਿਆ ਅਤੇ ਉਸ ਦੇ ਬਿਆਨ ਲਏ ਜਾ ਰਹੇ ਹਨ ਅਤੇ ਜੋ ਵੀ ਮਾਮਲਾ ਸਾਹਮਣੇ ਆਵੇਗਾ, ਉਸ ਦੇ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਵੇਗੀ।
ਇਹ ਇੱਕ ਝਗੜਾ ਹੋਇਆ ਮੂਲੇ ਚੱਕ ਪਿੰਡ ਨਾ, ਐਮ ਜੀ ਫਾਈਨਾਂਸ ਕੰਪਨੀ ਆ, ਉਹਦੇ ਮੁਲਾਜ਼ਮ ਗਏ ਸੀ ਉੱਥੋਂ ਰਿਕਵਰੀ ਕਰਨ ਵਾਸਤੇ ਤੇ ਉਹ ਅੱਗੋਂ ਉਹਨਾਂ ਨੇ ਇਹਨਾਂ ਦੇ ਕੋਲ ਹਮਲਾ ਕਰ ਦਿੱਤਾ। ਇੱਕ ਅ, ਮੁੰਡੇ ਦੀ ਅ, ਇੱਟ ਵਗੈਰਾ ਵੱਜਣ ਨਾਲ ਡੈਥ ਹੋਈ। ਇੱਥੇ ਅਮਨਦੀਪ ਹਸਪੀਟਲ ਲੈ ਕੇ ਆਏ ਸੀ ਉਹਨੂੰ ਤੇ ਉਹ ਬਾਕੀ ਕਾਰਵਾਈ ਕਰ ਰਹੇ ਆ ਜੀ ਉਹਦੇ 'ਚ।
ਸਰ, ਕਿੰਨੀ ਕੁ ਉਮਰ ਆ ਮੁੰਡੇ ਦੀ?
ਉਮਰ ਸਤਾਈ ਕੁ ਸਾਲ ਆ ਜੀ ਇਹਦੀ।
ਸਰ, ਉਹ ਪੁਲਿਸ ਤੇ ਵੀ ਨਾਲ ਲਗਾ ਕੇ ਕਹਿੰਦੇ ਛੇ ਵਜੇ ਦੀ ਫੋਨ ਕੀਤਾ ਹੋਇਆ ਤੇ ਪੁਲਿਸ ਹਾਲੇ ਤੱਕ ਨੌ ਵਜੇ ਪਹੁੰਚ ਰਹੀ।
ਨਹੀਂ ਨਹੀਂ ਅਸਲ ਦੇ ਵਿੱਚ ਅਸੀਂ ਮੂ- ਉੱਥੇ ਚਲੇ ਗਏ ਮੂਲੇ ਚੱਕ ਪਿੰਡ, ਅਸੀਂ ਉਹ ਰੇਡ ਕਰਕੇ ਆਏ ਉਹਨਾਂ ਦੇ। ਪਹਿਲਾਂ ਸਾਨੂੰ ਇਹ ਵੀ ਬੰਦੇ ਕਾਬੂ ਆਏ, ਮੁੜ ਕੇ ਕਾਬੂ ਨਹੀਂ ਆਉਂਦੇ।
ਤੇ ਕਿਸੇ ਬੰਦੇ ਦੀ ਅਰੈਸਟ ਪਈ?
ਸਾਡੀ ਅਜੇ ਉਹਦਾ ਭਰਾ- ਭਰਾ ਭਰੂ ਫੜ ਕੇ ਆਪਾਂ ਬਿਠਾਇਆ ਜੀ, ਬਾਕੀ ਆਪਾਂ ਉਹਨਾਂ ਦੇ ਬਾਕੀ ਪਾਰਟੀਆਂ ਭੇਜੀਆਂ ਹੋਈਆਂ ਰੇਡ ਕਰਨ ਵਾਸਤੇ ਜੀ।
ਸਰ, ਕਿੰਨੇ ਬੰਦੇ ਜਿਹੜੇ ਨਾਮਜ਼ਦ ਕੀਤੇ ਗਏ ਨੇ?
ਅਜੇ ਇਹਦਾ ਬਿਆਨ ਲਿਖਾਉਣਗੇ ਜੀ, ਇਹਨਾਂ ਦੀ ਸਟੇਟਮੈਂਟ ਤੋਂ ਬਾਅਦ ਪਤਾ ਲੱਗੇਗਾ ਕਿ ਇਹਦਾ ਨਾਂ ਲਿਖਾਉਂਦੇ ਆ। ਮੇਨ ਰਮਨਦੀਪ ਨਾਂ ਦੱਸ ਰਹੇ ਆ ਜੀ, ਇੱਕ ਉਹਦੀ ਵਾਈਫ ਸੀ ਕਾਜਲ, ਤੇ ਬਾਕੀ ਬਾਰੇ ਜਦ ਪੁੱਛ ਲੈਂਦੇ ਇਹਨਾਂ ਨੂੰ, ਜਿਹਦੇ ਬਾਰੇ ਕਹਿੰਦੇ ਆ, ਜਿਹੜੇ ਜਿਹੜੇ ਬੰਦੇ ਲੜਾਈ 'ਚ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਤੇ ਜਿਨ੍ਹਾਂ ਦੇ ਨਾਂ ਦੱਸ ਰਹੇ ਹੋ ਮੁਲਜ਼ਮ?
smz news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।